ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ ਤੇ ਵਿੱਚ ਭੁੰਨਾਂਗੇ ਜੀਰਾ, ਇੱਕ ਪਾਵਾਂਗੇ ਤੇਜ ਪੱਤਾ, ਥੋੜੀ ਜਿਹੀ ਪਾਵਾਂਗੇ ਰਾਈ। ਜਦੋਂ ਇਹ ਤਿੜਕਣ ਜੇ ਲੱਗੀ, ਫਿਰ ਪਾਵਾਂਗੇ ਦੋ ਵਿੱਚ ਪਿਆਜ਼, ਜਿਹੜੇ ਨਾ ਜ਼ਿਆਦਾ ਪਤਲੇ ਕੱਟੇ, ਨਾ ਜ਼ਿਆਦਾ ਮੋਟੇ। ਦੋ ਤਿੰਨ ਪਾਈਆਂ ਹਰੀਆਂ ਮਿਰਚਾਂ, ਤਿੰਨ ਚਾਰ ਮਿੰਟ ਲਈ ਇਹਨਾਂ ਨੂੰ ਪਕਾ ਲਾਂਗੇ। ਉਸ ਤੋਂ ਬਾਅਦ ਵਿੱਚ ਮਿਕਸ ਕਰਾਂਗੇ ਇਹਦੇ ਭਿੰਡੀਆਂ, ਹੌਲੀ ਹੌਲੀ ਹਿਲਾਉਂਦੇ ਜਾਵਾਂਗੇ। ਗੈਸ ਦੀ ਫਲੇਮ ਮੀਡੀਅਮ ਤੇ ਰੱਖਿਓ, ਬਿਲਕੁਲ ਸਲੋ ਤੇ ਨਹੀਂ ਪਕਾਉਣੀਆਂ। ਉਸ ਤੋਂ ਬਾਅਦ ਅੱਧੀ ਕੌਲੀ ਲਵਾਂਗੇ ਦਹੀਂ ਦੀ, ਵਿੱਚ ਪਾਵਾਂਗੇ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਸਾਰੀਆਂ ਚੀਜ਼ਾਂ ਤੁਹਾਡੀ ਆਪਣੀ ਮਰਜ਼ੀ ਦੀਆਂ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਇੰਨੀਆਂ ਭਿੰਡੀਆਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ। ਪਿਆਜ਼ ਦਾ ਕਲਰ ਥੋੜਾ ਜਿਹਾ ਡਾਰਕ ਬਰਾਊਨ ਹੋਣਾ ਚਾਹੀਦਾ, ਤਾਂ ਬੜੇ ਹੀ ਟੇਸਟੀ ਲੱਗਦੇ ਆ। ਉਸ ਤੋਂ ਬਾਅਦ ਵਿੱਚ ਆਪਾਂ ਮਿਕਸ ਕਰਾਂਗੇ ਦਹੀਂ ਵਾਲਾ ਮਸਾਲਾ। ਉਸ ਤੋਂ ਬਾਅਦ ਉਸੇ ਕੋਲੀ ਦੇ ਵਿੱਚ ਦੋ ਸਪੂਨ ਪਾਣੀ ਦੇ ਪਾ ਕੇ ਤੇ ਵਿੱਚ ਪਾ ਦਿਓ ਤੇ ਇਹਨੂੰ ਲਗਾਤਾਰ ਤਿੰਨ ਤੋਂ ਚਾਰ ਮਿੰਟ ਲਈ ਪੱਕਣ ਦਿਓ। ਬਹੁਤ ਟੇਸਟੀ ਮਜ਼ੇਦਾਰ ਜੀ ਮਸਾਲਾ ਭਿੰਡੀ ਹੈ, ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ ਵਿੱਚ ਤੇਲ ਥੋੜਾ ਜਿਹਾ ਜ਼ਿਆਦਾ ਪੈਂਦਾ, ਇਸ ਗੱਲ ਦਾ ਧਿਆਨ ਰੱਖਿਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।